ਪਿਛਲੇ ਦਿਨੀਂ ਵਕੀਲ ਭਾਈਚਾਰੇ ਵੱਲੋਂ ਸੰਗਰੂਰ ਦੀਆਂ ਸੜਕਾਂ ਦੇ ਉੱਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਰੋਸ ਪ੍ਰਦਰਸ਼ਨ ਸੀ ਸੰਗਰੂਰ ਪੁਲਿਸ ਅਤੇ ਸੰਗਰੂਰ ਦੇ ਜੋ ਵਿਧਾਇਕ ਨੇ ਨਰਿੰਦਰ ਕੌਰ ਭਰਾਜ ਦੇ ਖਿਲਾਫ। ਆਖਿਆ ਜਾ ਰਿਹਾ ਸੀ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਕੀ ਸੀ ਉਹ ਧੱਕੇਸ਼ਾਹੀ, ਜਾਣਨ ਦੇ ਲਈ ਅਸੀਂ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਕੋਲ ਪਹੁੰਚੇ ਹਾਂ। ਪਹਿਲਾਂ ਇੱਕ ਤਸਵੀਰ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ, ਜਿਸ ਕਾਰਨ ਸਾਰਾ ਵਿਵਾਦ ਹੋਇਆ। ਇਹ ਉਹ ਦੀਵਾਰ ਆ ਜੋ ਮੁਹੱਲਾ ਨਿਵਾਸੀਆਂ ਨੇ ਕੱਢੀ ਹੋਈ ਸੀ, ਪਰ ਵਕੀਲ ਭਾਈਚਾਰੇ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕੁਝ ਵਕੀਲ ਭਾਈਚਾਰੇ ਦੇ 20-30 ਵਕੀਲ ਆਪਣੀਆਂ ਗੱਡੀਆਂ ਦੇ ਵਿੱਚ ਆਉਂਦੇ ਨੇ ਅਤੇ ਇਸ ਦੀਵਾਰ ਨੂੰ ਤੋੜ ਦਿੰਦੇ ਨੇ। ਉਸ ਤੋਂ ਬਾਅਦ ਮਾਹੌਲ ਗਰਮ ਹੋ ਜਾਂਦਾ। ਪਰ ਦੂਸਰੀ ਤਰਫ ਤੁਸੀਂ ਵੇਖ ਸਕਦੇ ਹੋ ਜੋ ਕੋਰਟ ਦੇ ਆਰਡਰ ਨੇ, ਉਹ ਲੱਗੇ ਹੋਏ ਨੇ ਇਸ ਜਗ੍ਹਾ ਦੇ ਉੱਤੇ। ਬੇਸ਼ੱਕ ਜਦੋਂ ਸਟੇ ਹੋ ਜਾਂਦੀ ਹੈ, ਨਾ ਤੁਸੀਂ ਦੀਵਾਰ ਨੂੰ ਤੋੜ ਸਕਦੇ ਹੋ ਅਤੇ ਨਾ ਹੀ ਬਣਾ ਸਕਦੇ ਹੋ। ਸਾਡੇ ਨਾਲ ਵਿਧਾਇਕਾ ਸਾਹਿਬਾ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਨਰਿੰਦਰ ਜੀ, ਗੱਲ ਕੀ ਹੋਈ ਸੀ? ਕਿਉਂਕਿ ਬੜਾ ਹੰਗਾਮਾ ਕੀਤਾ, ਸੜਕ ਦੇ ਉੱਤੇ ਲੇਟ ਗਏ ਸੀ, ਪੈ ਗਏ ਸੀ, ਵੱਡਾ ਇੱਕ ਹੰਗਾਮਾ ਹੋਇਆ ਸੀ। ਅਜਿਹਾ ਲੱਗਦਾ ਸੀ ਕਿ ਸ਼ਾਇਦ ਬਹੁਤ ਵੱਡੀ ਗੱਲ ਹੋ ਗਈ ਹੋਵੇ।
ਦੇਖੋ, ਇਹਨੂੰ ਮਸਲੇ ਨੂੰ ਜਿਸ ਤਰੀਕੇ ਨਾਲ ਪੋਲੀਟੀਕਲ ਰੰਗਤ ਦਿੱਤੀ ਗਈ ਹੈ, ਸੋ ਇਹ ਸਰਾਸਰ ਇਹਦੇ ਤੇ ਜਿਹੜੀ ਰਾਜਨੀਤੀ ਹੋ ਰਹੀ ਹੈ। ਇਹ ਨਿਊ ਫਰੈਂਡਸ ਕਲੋਨੀ ਗਲੀ ਨੰਬਰ 7 ਦੇ ਵਿੱਚ ਆਪਾਂ ਖੜੇ ਹਾਂ, ਜਿੱਥੋਂ ਦਾ ਇਹ ਮਸਲਾ ਆਪਾਂ ਪਿਛਲੇ ਦਿਨੀਂ ਦੇਖਦੇ ਆ ਰਹੇ ਹਾਂ। ਤੇ ਇੱਥੇ ਆ 37 ਗਜ਼ ਦਾ ਜਿਹੜਾ ਪਲਾਟ ਹੈਗਾ, ਜਿਹਦੀ ਬੜੇ ਮਹਿੰਗੇ ਭਾਅ ਦੇ ਵਿੱਚ ਰਜਿਸਟਰੀ ਹੋਈ ਹੈ। ਉਸ ਤੋਂ ਬਾਅਦ ਆ 261 ਗਜ਼ ਦਾ ਪਲਾਟ ਹੈਗਾ, ਜਿਹਦੀ ਕੋਰਟ ਦੇ ਵਿੱਚ ਡਿਕਰੀ ਹੋਈ ਹੈ, ਇਹਦੀ ਕੋਰਟ ਦੇ ਰਾਹੀਂ ਰਜਿਸਟਰੀ ਕਰਾਈ ਹੈ। ਉਸ ਤੋਂ ਬਾਅਦ ਉਹ ਗਾਹਾਂ ਇੱਕ ਤੁਹਾਨੂੰ ਬੜਾ ਵੱਡਾ ਜਿਹੜਾ ਪਲਾਟ ਆ ਬੇਆਬਾਦ ਜਿਹੜਾ ਦਿਖਾਈ ਜਾਂਦਾ, ਉਹ ਵੀ ਸਾਡੇ ਕਿਸੇ ਵਕੀਲ ਭਰਾ ਨੇ ਉਹਦਾ ਬਿਆਨਾ ਕੀਤਾ ਹੋਇਆ, ਉਹਦੀ ਰਜਿਸਟਰੀ ਜਿਹੜੀ ਹੋਣੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਮੇਰਾ ਕੋਈ ਕੰਸਰਨ ਨਹੀਂ ਹੈ ਕਿ ਕਿਹਨੂੰ ਕਿੱਥੋਂ ਰਸਤਾ ਲੱਗਦਾ, ਨਹੀਂ ਲੱਗਦਾ, ਇਹ ਮੇਰਾ ਮਕਸਦ ਨਹੀਂ ਹੈ। ਜਦੋਂ ਕਿਸੇ ਨੂੰ ਕੋਈ ਇਤਰਾਜ਼ ਹੁੰਦਾ, ਇਸ ਮੁਹੱਲੇ ਦੇ ਕਲੋਨੀ ਦੇ ਵਸਨੀਕ ਨੇ, ਮੈਂ ਇੱਥੇ ਕਿਰਾਏ ਤੇ ਰਹਿ ਰਹੀ ਹਾਂ ਪਿਛਲੇ 3.5 ਸਾਲ ਤੋਂ, ਤੇ ਜੇ ਇਸ ਮੁਹੱਲੇ ਦੇ ਲੋਕਾਂ ਨੂੰ ਇਤਰਾਜ਼ ਹੋਇਆ, ਕਿਉਂ ਹੋਇਆ? ਕਿਉਂਕਿ ਹਰੇਕ ਬੰਦੇ ਦੀ ਇੱਛਾ ਹੁੰਦੀ ਆ ਕਿ ਅਸੀਂ ਆਪਣੀ ਜ਼ਿੰਦਗੀ 'ਚ ਅਸੀਂ ਘਰ ਬਣਾਉਣਾ, ਘਰ ਅਸੀਂ ਉਹੀ ਜਿਹੀ ਜਗ੍ਹਾ ਬਣਾਈਏ ਜਿੱਥੇ ਸਾਡਾ ਪਰਿਵਾਰ ਆ ਜਿਹੜਾ ਸੇਫ ਰਹੇ। ਇੱਥੇ ਪਰਿਵਾਰ ਸੇਫ ਆ ਕਿਉਂਕਿ ਗੇਟ ਲੱਗਿਆ ਹੋਇਆ, ਗਲੀਆਂ ਅੱਗੋਂ ਬੰਦ ਨੇ ਤੇ ਰਜਿਸਟਰੀਆਂ 'ਚ ਬਕਾਇਦਾ ਮੈਂਸ਼ਨ ਆ ਕਿ ਜੀ ਅੱਗੋਂ ਗਲੀਆਂ ਬੰਦ ਨੇ। ਹੁਣ ਇੱਕ ਬੰਦਾ ਧੱਕੇ ਨਾਲ ਕੋਰਟ 'ਚੋਂ ਰਜਿਸਟਰੀ ਕਰਾ ਕੇ ਸਸਤੇ ਭਾਅ ਜਿਹੜਾ ਪਲਾਟ ਲੈ ਕੇ ਉਹਨੂੰ ਜ਼ਬਰਦਸਤੀ ਢਾਹ ਰਿਹਾ, ਤੇ ਸੁਭਾਵਿਕ ਆ ਕਿ ਮੁਹੱਲੇ ਵਾਲਿਆਂ ਨੇ ਇਤਰਾਜ਼ ਲਾਉਣਾ। ਇੱਕ ਡਿਸਪਿਊਟ ਬਣ ਗਿਆ ਔਰ ਇਹ ਮਸਲਾ ਮੇਰੇ ਕੋਲ ਆਉਣ ਤੋਂ ਪਹਿਲਾਂ ਇਹ ਕੋਰਟ 'ਚ ਚੱਲ ਰਿਹਾ, ਕੋਰਟ ਚੱਲ ਰਿਹਾ। ਮੈਨੂੰ ਉਸ ਤੋਂ ਜਦੋਂ ਮੈਨੂੰ ਪਤਾ ਲੱਗਿਆ, ਮੈਂ ਜਦੋਂ ਮੁਹੱਲੇ ਵਾਲੇ ਆ, ਮੈਂ ਇਹਨਾਂ ਨੂੰ ADC Sangrur ਸੀਗੇ ਅਮਿਤ ਮਹਿਮੀ, ਮੈਂ ਉਹਨਾਂ ਕੋਲ ਭੇਜਤੇ, ਮੈਂ ਕਿਹਾ ਚੈੱਕ ਕਰ ਲਿਓ। ਉਹਨਾਂ ਨੇ ਨਗਰ ਕੌਂਸਲ ਚੈੱਕ ਕਰਿਆ, ਨਗਰ ਕੌਂਸਲ ਦੇ ਰਿਕਾਰਡ 'ਚ ਹੈ ਹੀ ਨਹੀਂ, ਕਿਉਂਕਿ ਇਹ ਅਨਆਥੋਰਾਈਜ਼ਡ ਜਿਹੜੀ ਕਲੋਨੀ ਹੈਗੀ ਆ। ਫਿਰ ਉਸ ਤੋਂ ਬਾਅਦ ਰੈਵਨਿਊ ਦੀ ਰਿਪੋਰਟ ਲਈ ਆ, ਰੈਵਨਿਊ ਦੀ ਰਿਪੋਰਟ ਦੇ ਵਿੱਚ ਲਿਖ ਦਿੱਤਾ ਗਿਆ ਕਿ ਇਸ ਨੂੰ ਅੱਗੇ ਜਿਹੜਾ ਰਸਤਾ ਨਹੀਂ ਹੈਗਾ। ਮੈਂ ਕਹਿੰਦੀ ਆ ਅੱਜ ਸਾਡਾ ਜਿਹੜੇ ਵਕੀਲ ਭਰਾ ਨੇ ਕਹਿ ਰਹੇ ਨੇ ਕਿ ਜੀ ਐਮਐਲਏ ਦਾ ਪ੍ਰੈਸ਼ਰ ਆ ਜਾਂ ਐਮਐਲਏ ਦੀ ਇੰਟਰਫੇਰੈਂਸ ਆ, ਤਾਂ ਜਦੋਂ ਆਲਰੇਡੀ ਮਸਲਾ ਕੋਰਟ ਦੇ ਵਿੱਚ ਹੈਗਾ, ਕੋਰਟ ਦੇ ਵਿੱਚ ਸਟੇਟਸ ਕੋ ਹੈਗੀ ਹੈ, ਕੰਧ ਹੈ, ਸਟੇਟਸ ਕੋ ਚ ਪਹਿਲਾਂ ਢਾਹੀ ਗਈ, ਫਿਰ ਮਹੱਲੇ ਵਾਲਿਆਂ ਨੇ ਦੁਬਾਰਾ ਕੱਢ ਲਈ। ਜਦੋਂ ਮਹੱਲੇ ਵਾਲਿਆਂ ਨੇ ਸਟੇਟਸ ਕੋ ਦੇ ਵਿੱਚ ਕੰਧ ਕੱਢੀ ਹੈ, ਤਾਂ ਜਿਹੜੇ ਵਕੀਲ ਭਾਈਚਾਰਾ ਸਾਡਾ ਉਰੇ 7-8 ਗੱਡੀਆਂ 'ਚ ਇਕੱਠੇ ਹੋ ਕੇ ਆਏ ਨੇ, ਜਿਨ੍ਹਾਂ ਨੇ ਉਰੇ ਆ ਕੇ ਇਹਨੂੰ ਦੀਵਾਰ ਨੂੰ ਢਾਹਿਆ ਸਟੇਟਸ ਕੋ ਦੇ ਵਿੱਚ। ਮੈਂ ਕਹਿੰਦੀ ਹਾਂ ਮਹੱਲੇ ਵਾਲੇ ਤਾਂ ਆਮ ਨਾਗਰਿਕ ਨੇ, ਉਹਨਾਂ ਨੂੰ ਤਾਂ ਕਾਨੂੰਨ ਦਾ ਪਤਾ ਨਹੀਂ ਕਿ ਸਟੇਟਸ ਕੋ ਦੀ ਉਲੰਘਣਾ ਕਰਨ ਤੋਂ ਬਾਅਦ ਕੰਟੈਂਪਟ ਹੁੰਦੀ ਹੈ। ਤੁਹਾਨੂੰ ਤਾਂ ਪਤਾ, ਤੁਸੀਂ ਵਕੀਲ ਹੋ, ਐਡਵੋਕੇਟ ਹੋ, ਤੁਹਾਨੂੰ ਲੱਗਦਾ ਵੀ ਮਹੱਲੇ ਵਾਲਿਆਂ ਨੇ ਕੰਧ ਕੱਢ ਕੇ ਉਹ ਕੀਤਾ? ਤੁਸੀਂ ਕੋਰਟ ਦੇ ਵਿੱਚ ਕੰਟੈਂਪਟ ਪਾ ਲਓ, ਤੁਸੀਂ ਕੋਰਟ 'ਚ ਚੱਲ ਜਾਓ, ਜਦੋਂ ਕਿ ਆਲਰੇਡੀ ਕੋਰਟ 'ਚ ਹੈਗਾ। ਸੋ ਇਹ ਸਾਰਾ ਇੱਕ ਪੋਲੀਟੀਕਲ ਰੰਗ ਦੇਖ ਕੇ ਫਿਰ ਕਿਹਾ ਜਾਂਦਾ ਕਿ ਜੀ ਐਮਐਲਏ ਦਾ ਇੰਟਰਸਟ ਆ। ਮੇਰਾ ਭਾਈ ਇੱਥੇ ਕੀ ਇੰਟਰਸਟ ਆ? ਮੈਂ ਤਾਂ ਉਰੇ ਕਿਰਾਏ ਤੇ ਬੈਠੀ ਆ, ਮੇਰਾ ਕੀ ਇੰਟਰਸਟ ਆ ਇਹਦੇ 'ਚ? ਹਾਂ, ਮੈਨੂੰ ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਇਹਨਾਂ ਦਾ ਪੱਖ ਸੁਣਨਾ ਮੇਰਾ ਫਰਜ਼ ਬਣਦਾ। ਇੰਟਰਸਟ ਤਾਂ ਤੁਹਾਡਾ ਬਣਿਆ ਹੋਇਆ, ਕਿਉਂਕਿ ਬਾਰ ਦੀ ਇਲੈਕਸ਼ਨ ਆ ਰਹੀ ਹੈ, ਫਿਰ ਤੁਹਾਡਾ ਵੀ ਕੀ ਇੰਟਰਸਟ ਹੈ? ਤੁਸੀਂ ਵੀ ਇਹੀ ਕਹਿ ਰਹੇ ਹੋ ਨਾ ਵੀ ਸਾਡੇ ਬਾਰ ਦਾ ਮੈਂਬਰ ਆ, ਸਾਨੂੰ ਵੋਟ ਪਾਈ ਹੈ। ਤੇ ਫਿਰ ਮੈਂ ਕਹਿੰਦੀ ਹਾਂ ਜਦੋਂ ਕੋਰਟ 'ਚ ਹੈਗਾ ਮਸਲਾ, ਤਾਂ ਕਹਿੰਦੇ ਨੇ ਐਮਐਲਏ ਦਾ ਇੰਟਰਫੇਰੈਂਸ ਹੈਗੀ ਆ, ਐਮਐਲਏ ਦਾ ਪ੍ਰੈਸ਼ਰ ਹੈਗਾ। ਸਾਡਾ ਕਾਹਦਾ ਪ੍ਰੈਸ਼ਰ ਹੈ? ਕੋਰਟ 'ਚ ਮੈਟਰ ਚੱਲ ਰਿਹਾ, ਪ੍ਰਸ਼ਾਸਨ ਦੀ ਅਜੇ ਰਿਪੋਰਟ ਜਿਹੜੀ ਪੈਂਡਿੰਗ ਹੈ, ਜਿਹੜੀ ਬਾਕੀ ਆਉਣੀ ਹੈ, ਉਹ ਪ੍ਰੈਸ਼ਰ ਤਾਂ ਤੁਸੀਂ ਬਣਾ ਰਹੇ ਹੋ। ਪ੍ਰੈਸ਼ਰ ਮੈਂ ਦੱਸਦੀ ਹਾਂ ਪ੍ਰੈਸ਼ਰ ਕਿਵੇਂ ਬਣਾਇਆ ਜਾ ਰਿਹਾ। ਮੇਰੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਮੈਨੂੰ ਡੀਫੇਮ ਕਰਕੇ, ਮੇਰੇ ਖਿਲਾਫ ਜਿਹੜਾ ਧਰਨੇ ਮੁਜ਼ਾਹਰੇ ਕਰਕੇ, ਵੱਖ-ਵੱਖ ਚੈਨਲਾਂ ਤੇ ਇੰਟਰਵਿਊਜ਼ ਦੇ ਕੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼, ਕਿ ਮੇਰੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੁਸੀਂ ਬੈਠ ਕੇ ਇਹਨੂੰ ਨਿਬੇੜੋ। ਜਦੋਂ ਲੋਕ ਮੰਨ ਜਾਣਗੇ, ਮੈਨੂੰ ਕੀ ਇਤਰਾਜ਼ ਆ? ਕੱਲ ਨੂੰ ਕੋਰਟ ਫੈਸਲਾ ਕਰਦੇ, ਲੋਕ ਮੰਨ ਜਾਣ। ਪੁਲਿਸ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਕਹਿੰਦੇ ਜੀ ਐਸਐਚਓ ਦਾ ਤਬਾਦਲਾ ਕਰੋ, ਔਰ ਜੁਡੀਸ਼ਰੀ ਤੇ ਕੋਰਟ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਨੋ ਵਰਕ ਕਰ ਦਿੰਦੇ ਨੇ, ਕੋਰਟ ਦੇ ਉੱਤੇ ਪ੍ਰੈਸ਼ਰ ਬਣਾਇਆ। ਸਾਰੇ ਪਾਸੇ ਪ੍ਰੈਸ਼ਰ ਤੁਸੀਂ ਬਣਾ ਰਹੇ ਹੋ, ਤਾਂ ਕਹਿੰਦੇ ਐਮਐਲਏ ਦਾ ਪ੍ਰੈਸ਼ਰ ਆ। ਇਹ ਕਿੱਥੇ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ ਹੈ?
ਨਹੀਂ, ਇਸ ਦੇ ਵਿੱਚ ਲੱਗਦਾ ਕਿ ਸ਼ਾਇਦ ਕੋਈ ਰਾਜਨੀਤਿਕ ਉਹ ਆਉਣ ਦੀ ਸੰਭਾਵਨਾ ਹੈ, ਜੋ ਇੰਨਾ ਕੁਝ ਹੋਇਆ, ਇੰਨਾ ਵਕੀਲ ਭਾਈਚਾਰੇ ਇਕੱਠੇ ਹੋਏ, ਨੋ ਵਰਕ ਕਰ ਦਿੱਤਾ, ਸੜਕਾਂ ਜਾਮ ਕਰ ਦਿੱਤੀਆਂ ਗਈਆਂ, ਨਾਅਰੇਬਾਜ਼ੀ ਕੀਤੀ ਗਈ, ਵਿੱਤ ਮੰਤਰੀ ਦੀ ਗੱਡੀ ਰੋਕ ਲਿੱਤੀ ਗਈ, ਉਹਨਾਂ ਦੇ ਅੱਗੇ ਪ੍ਰਦਰਸ਼ਨ।
ਦੇਖੋ, ਵਿੱਤ ਮੰਤਰੀ ਸਾਹਿਬ ਵੀ ਸਾਡੇ ਬਾਰ ਦੇ ਪੁਰਾਣੇ ਮੈਂਬਰ ਨੇ ਤੇ ਪ੍ਰਧਾਨ ਰਹੇ ਨੇ ਉਹ ਬਾਰ ਦੇ। ਤੇ ਇਹ ਸਾਰਾ ਕੁਝ ਜਿਹੜਾ ਕਰਨ ਦਾ ਜਿਹੜਾ ਮੇਨ ਮੋਟਿਵ ਆ, ਉਹ ਇਹਨੂੰ ਪੋਲੀਟੀਕਲ ਰੰਗਤ ਦੇ ਦਿੱਤੀ ਗਈ ਹੈ। ਇਹ ਇੱਕ ਇਹਦੇ ਉੱਤੇ ਸਰਾਸਰ ਜਿਹੜੀ ਉਹ ਰਾਜਨੀਤੀ ਹੋ ਰਹੀ ਹੈ। ਮੇਰਾ ਇਸ ਪਲਾਟ ਦੇ ਨਾਲ, ਇਸ ਜਿਹੜੀ ਜਗ੍ਹਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਪ੍ਰਸ਼ਾਸਨ ਦੇ ਕੋਲ ਵੀ ਹੈਗਾ, ਇਹ ਮਸਲਾ ਕੋਰਟ ਦੇ ਵਿੱਚ ਵੀ ਹੈਗਾ। ਕੱਲ ਨੂੰ ਕੋਰਟ ਇਹ ਤੇ ਫੈਸਲਾ ਕਰ ਦਵੇ ਤਾਂ ਵੀ ਮਨਜ਼ੂਰ ਹੈ, ਕੱਲ ਨੂੰ ਮਹੱਲੇ ਵਾਲੇ ਉਹਨਾਂ ਨਾਲ ਸਹਿਮਤ ਹੋ ਜਾਣ, ਮੈਨੂੰ ਤਾਂ ਵੀ ਮਨਜ਼ੂਰ ਹੈ। ਮੈਂ ਕਹਿੰਦੀ ਹਾਂ ਕਰ ਲਓ ਸਹਿਮਤ, ਲੋਕ ਸਹਿਮਤ ਨੇ, ਮੇਰਾ ਇਹਦੇ 'ਚ ਕੀ ਲੱਗਾ ਦੇਖ? ਮੇਰਾ ਕੋਈ ਪਲਾਟ ਨਹੀਂ, ਮੈਂ ਉਰੇ ਦੀ ਵਸਨੀਕ ਨਹੀਂ, ਮੈਂ ਤਾਂ ਉਰੇ ਇੱਕ ਕਿਰਾਏ ਤੇ ਬੈਠੀ ਹਾਂ। ਤੇ ਜੇ ਲੋਕ ਮੇਰੇ ਕੋਲ ਇਕੱਠੇ ਹੋ ਕੇ ਆ ਗਏ ਤਾਂ ਮੈਂ ਇਹਦੇ 'ਚ ਮੇਰਾ ਕੀ ਕਸੂਰ ਆ ਵੀ ਭਾਈ ਮੈਂ ਇੱਥੋਂ ਐਮਐਲਏ।
ਵਕੀਲ ਭਾਈਚਾਰੇ ਅਸੀਂ ਉਸ ਦਿਨ ਵੀ ਗਏ ਸੀ, ਪ੍ਰਧਾਨ ਜੀ ਕਹਿੰਦੇ ਨੇ ਨਰਿੰਦਰ ਕੌਰ ਭਰਾਜ ਨੂੰ ਅਸੀਂ ਡੀਬਾਰ ਕਰ ਦਿੱਤਾ ਗਿਆ।
ਦੇਖੋ, ਡੀ ਬਾਰ ਕਰ ਦਿੱਤਾ ਗਿਆ, ਕਿਸ ਗਰਾਊਂਡ ਤੇ ਕੀਤਾ ਗਿਆ, ਮੈਨੂੰ ਕੋਈ ਨੋਟਿਸ ਨਹੀਂ ਆਇਆ ਉਹਦਾ, ਨਾ ਮੈਨੂੰ ਡੀ ਬਾਰ ਕਰਨ ਦਾ ਨੋਟਿਸ ਆਇਆ, ਨਾ ਮੈਨੂੰ ਬਾਰ ਨੇ ਕਿ ਤੁਸੀਂ ਕਿਹੜੇ ਕਾਨੂੰਨ ਦੀ ਕਿਤਾਬ 'ਚ ਲਿਖਿਆ ਵੀ ਤੁਸੀਂ ਕਿਸੇ ਦਾ ਪੱਖ ਲਏ ਬਿਨਾਂ ਤੁਸੀਂ ਉਹਨੂੰ ਜਿਹੜਾ ਬਾਹਰ ਕਰ ਦੋਗੇ? ਕਿਹੜੇ ਕਿਹੜੇ ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ? ਤੇ ਜੇ ਡੀ ਬਾਰ ਧੱਕੇ ਨਾਲ ਮੈਨੂੰ ਕਰ ਵੀ ਦਿੱਤਾ ਤਾਂ ਉਹ ਤੇ ਕੀ ਲੀਗਲ ਏਡ ਲੈਣੀ, ਉਹ ਮੈਨੂੰ ਵੀ ਪਤਾ, ਮੈਂ ਵੀ ਵਕੀਲ ਆ। ਸੋ ਮੈਂ ਕਿਸੇ ਦਾ ਉਹ ਨਹੀਂ ਕਰ ਨਿਰਾਦਰ ਨਹੀਂ ਕਰਨਾ ਚਾਹੁੰਦੀ ਤੇ ਨਾ ਕਿਸੇ ਨੂੰ। ਮੈਂ ਕਹਿੰਦੀ ਤੁਸੀਂ ਆਪਣੀ ਰਾਜਨੀਤੀ ਕਰਨੀ, ਤੁਸੀਂ ਚਮਕਾਓ, ਤੁਹਾਡੀ ਬਾਰ ਦੀ ਇਲੈਕਸ਼ਨ ਆ, ਤੁਸੀਂ ਲੜ ਲਓ। ਤੁਸੀਂ ਵੀ ਤਾਂ ਬਾਰ ਦੀ ਇਲੈਕਸ਼ਨ ਆ, ਤੁਸੀਂ ਆਪਣੇ ਕਹਿੰਦੇ ਹੋ ਵੀ ਸਾਡਾ ਵਕੀਲ ਆ ਤੇ ਸਾਡਾ ਵੋਟਰ ਆ, ਤੁਹਾਡਾ ਇੰਟਰਸਟ ਤਾਂ ਸਾਫ਼ ਜ਼ਾਹਰ ਹੋ ਰਿਹਾ। ਮੈਨੂੰ ਜਿਨ੍ਹਾਂ ਨੇ ਆਲਰੇਡੀ ਵੋਟਾਂ ਪਾ ਕੇ ਮੈਨੂੰ ਐਮਐਲਏ ਬਣਾਤਾ ਤੇ ਉਹਨਾਂ ਦੀ ਗੱਲ ਸੁਣਨਾ ਮੇਰੇ ਤੋਂ ਕੋਈ ਗੁਨਾਹ ਹੋ ਗਿਆ? ਜੇ ਤੁਹਾਨੂੰ ਇੰਨਾ ਹੀ ਬੇਭਰੋਸਗੀ ਹੈ ਸੰਗਰੂਰ ਦੇ ਪ੍ਰਸ਼ਾਸਨ ਤੇ, ਇੱਥੋਂ ਦੀ ਕੋਰਟ ਤੇ ਤੁਹਾਨੂੰ ਵਿਸ਼ਵਾਸ ਹੈ ਨਹੀਂ, ਤੁਸੀਂ ਜਿਹੜਾ ਸਟੇਟਸ ਕੋ ਦੇ ਵਿੱਚ ਆ ਕੇ ਵਕੀਲ ਆਪ ਕੰਧਾਂ ਢਾਹ ਰਹੇ ਨੇ, ਤੁਸੀਂ ਕੰਟੈਂਪਟ ਪਾ ਲਓ। ਜੇ ਤੁਹਾਨੂੰ ਕਿਸੇ ਤੇ ਯਕੀਨ ਨਹੀਂ ਹੈਗਾ, ਤੁਸੀਂ ਉਰੋਂ ਕੇਸ ਟ੍ਰਾਂਸਫਰ ਕਰਾ ਲਓ, ਤੁਸੀਂ ਹਰਿਆਣੇ 'ਚ ਲੈ ਜਾਓ, ਤੁਸੀਂ ਕੋਈ ਜ਼ਿਲ੍ਹਾ ਬਦਲ ਕੇ ਕਰਾ ਲਓ, ਤੁਸੀਂ ਚੰਡੀਗੜ੍ਹ ਕੋਰਟ ਦੇ ਵਿੱਚ ਚੱਲ ਜਾਓ, ਸਾਰਾ ਕੁਝ ਹੈਗਾ, ਤੁਸੀਂ ਹਾਈ ਕੋਰਟ 'ਚ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ। ਮੈਨੂੰ ਇਹ ਨਹੀਂ ਸਮਝ ਆਈ ਵੀ ਇੰਨਾ ਇੰਟਰਸਟ ਕੀ ਹੈ ਵੀ ਤੁਸੀਂ ਇਹਨੂੰ ਇੰਨਾ ਪ੍ਰੈਸ਼ਰ ਬਿਲਡ ਕਰਕੇ ਤੇ ਇੰਨੀ ਛੇਤੀ ਇਹਨੂੰ ਮਸਲੇ ਨੂੰ, ਇਹਨੂੰ ਪਲਾਟ ਨੂੰ ਰਸਤਾ ਦਿਵਾਉਣਾ ਚਾਹੁੰਦੇ ਹੋ। ਸਾਲਾਂ ਬੱਧੀ ਮਸਲੇ ਚੱਲਦੇ ਨੇ, ਕੋਈ ਗੱਲ ਨਹੀਂ, ਸਾਲ ਬਾਅਦ ਫੈਸਲਾ ਹੋ ਜਾਊਗਾ ਜਾ ਕੇ ਕੋਰਟ ਦੇ ਵਿੱਚ। ਕੋਰਟ ਤੇ ਖੜ ਜਾਓ ਨਾ, ਕਿਸੇ ਚੀਜ਼ ਤੇ ਤਾਂ ਖੜ ਜਾਈਏ ਆਪਾਂ।
ਪ੍ਰਧਾਨ ਜੀ ਕਹਿੰਦੇ ਨੇ ਕਿ ਅਸੀਂ ਫੋਨ ਕੀਤਾ ਵਿਧਾਇਕ ਸਾਹਿਬਾ ਨੂੰ, ਸਾਨੂੰ ਰੂਡਲੀ ਬੋਲੇ।
ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਮੈਂ ਪਹਿਲਾਂ ਵੀ ਕਿਹਾ, ਮੈਂ ਫੇਰ ਕਹਿ ਰਹੀ ਹਾਂ ਕਿ ਜਦੋਂ ਮੈਂ 2 ਦਿਨ ਪ੍ਰਧਾਨ ਜੀ ਤੋਂ ਟਾਈਮ ਲੈ ਕੇ ਮੈਂ ਸਾਲਾਸਰ ਨਤਮਸਤਕ ਹੋਣ ਆਪਣੇ ਪਰਿਵਾਰ ਦੇ ਨਾਲ ਜਦੋਂ ਮੈਂ ਗਈ ਸੀਗੀ, ਤਾਂ ਮੈਂ ਪ੍ਰਧਾਨ ਜੀ ਨੂੰ ਕਿਹਾ ਸੀ ਕਿ ਮੈਨੂੰ 2 ਦਿਨ ਦੇ ਦਿਓ, ਮੈਂ ਆ ਕੇ ਮੈਂ ਇਸ ਵਿਸ਼ੇ ਤੇ ਆਪਾਂ ਗੱਲ ਕਰ ਲੈਂਦੇ ਹਾਂ। ਦੂਸਰੇ ਦਿਨ ਉਹਨਾਂ ਨੂੰ ਹਜੇ ਮੈਂ ਆਈ ਸੀ, ਆ ਕੇ ਖੜੀ ਹਾਂ ਹਜੇ, ਤੇ ਜਦੋਂ ਉਹਨਾਂ ਦਾ ਮੈਨੂੰ 5 ਵਜੇ ਕਾਲ ਆਈ ਆ, ਮੈਂ ਉਹਨਾਂ ਦੇ ਗੱਲ ਬੜੇ ਸਤਿਕਾਰ ਨਾਲ ਮੈਂ ਉਹਨਾਂ ਦੀ ਗੱਲ ਸੁਣ ਰਹੀ ਹਾਂ ਤੇ ਮੇਰੇ ਕੋਲ ਆਲੇ ਦੁਆਲੇ ਪਬਲਿਕ ਬੈਠੀ ਹੈ। ਗੱਲ ਸੁਣਦੇ ਹੋਏ ਪ੍ਰਧਾਨ ਜੀ ਇੰਨੇ ਹਾਈਪਰ ਹੋਏ ਬੈਠੇ ਸੀ, ਇੰਨੇ ਉੱਚੀ ਆਵਾਜ਼ 'ਚ ਗੱਲ ਕਰ ਰਹੇ ਸੀ ਕਿ ਮੈਨੂੰ ਉਹਨਾਂ ਨੂੰ ਦੋ ਵਾਰ ਮੈਨੂੰ ਉਹਨਾਂ ਨੂੰ ਕਹਿਣਾ ਪਿਆ ਕਿ ਪ੍ਰਧਾਨ ਜੀ, ਮੈਨੂੰ ਲੋਕਾਂ ਨੇ ਚੁਣਿਆ, ਵੀ ਤੁਸੀਂ ਪਹਿਲਾਂ ਆਪਣਾ ਵੇ ਆਫ ਟਾਕ ਠੀਕ ਕਰੋ, ਫਿਰ ਕੋਈ ਮਸਲੇ ਦਾ ਹੱਲ ਹੋਊ। ਰਿਪੀਟਲੀ ਫੇਰ ਕਿਹਾ, ਪ੍ਰਧਾਨ ਜੀ ਆਪਣਾ ਵੇ ਆਫ ਟਾਕ ਠੀਕ ਕਰੋ, ਫੇਰ ਮਸਲੇ ਦਾ ਹੱਲ ਹੋਊਗਾ। ਤੇ ਪ੍ਰਧਾਨ ਜੀ ਹਾਈਪਰ ਹੋਏ। ਪ੍ਰਧਾਨ, ਮੈਂ ਜਦੋਂ ਰਿਪੀਟਲੀ ਕਹਿਤਾ ਉਹਨਾਂ ਨੂੰ ਕਿ ਆਪਣਾ ਵੇ ਆਫ ਟਾਕ ਠੀਕ ਕਰੋ, ਤਾਂ ਪ੍ਰਧਾਨ ਜੀ ਕਹਿੰਦੇ ਜੀ ਠੀਕ ਹੈ ਜੀ, ਅਸੀਂ ਤਾਂ ਜੀ ਨੋ ਵਰਕ ਕਰਨ ਲੱਗੇ ਆ। ਮੈਂ ਕਿਹਾ ਜੀ ਉਹ ਤੁਹਾਡਾ ਰਾਈਟ ਹੈ। ਜੇ ਹੁਣ ਕੋਈ ਮੈਨੂੰ ਕਹੇ ਵੀ ਅਸੀਂ ਹੜਤਾਲ ਕਰਕੇ ਅਸੀਂ ਮਸਲਾ ਹੱਲ ਕਰਾ ਲਾਂਗੇ, ਤਾਂ ਕੋਈ ਜਿਹੜਾ ਉਸ ਚੀਜ਼ ਦਾ ਕੋਈ ਕਾਨੂੰਨ ਨਹੀਂ ਨਾ ਹੈ ਕਿ ਤੁਸੀਂ ਪ੍ਰੈਸ਼ਰ ਦੇ ਨਾਲ ਤੁਸੀਂ ਮਸਲਾ ਹੱਲ ਕਰਾਓ। ਮੈਂ ਕਿਹਾ ਜੀ ਤੁਹਾਡਾ ਰਾਈਟ ਹੈ, ਤੁਸੀਂ ਕਰ ਸਕਦੇ ਹੋ, ਪਰ ਜਿਹੜੀ ਚੀਜ਼ ਆ ਉਹ ਕੋਰਟ ਨੇ ਫੈਸਲਾ ਕਰਨਾ, ਪ੍ਰਸ਼ਾਸਨ ਨੇ ਉਹਦੀ ਰਿਪੋਰਟ ਦੇਣੀ ਆ। ਵੀ ਤੁਸੀਂ ਕਿਸੇ ਬੰਦੇ ਨਾਲ ਗੱਲ ਕਰ ਰਹੇ ਹੋ ਤਾਂ ਤੁਹਾਡਾ ਗੱਲ ਕਰਨ ਦਾ ਸਲੀਕਾ ਕੀ ਹੈ? ਫਿਰ ਤੁਸੀਂ ਕਹਿੰਦੇ ਹੋ ਵੀ ਸਾਨੂੰ ਰਿਸਪੈਕਟ ਮਿਲੇ। ਮੈਂ ਫੇਰ ਰਿਸਪੈਕਟ ਨਾਲ ਗੱਲ ਕਰ ਰਹੀ ਹਾਂ, ਮੈਂ ਅੱਜ ਵੀ ਰਿਸਪੈਕਟ ਨਾਲ ਗੱਲ ਕਰ ਰਹੀ ਹਾਂ, ਐਜ਼ ਅ ਵਕੀਲ ਹੋਣ ਦੇ ਨਾਤੇ, ਬਾਰ ਦੀ ਮੈਂਬਰ ਹੋਣ ਦੇ ਨਾਤੇ ਮੈਂ ਅੱਜ ਵੀ ਰਿਸਪੈਕਟ ਨਾਲ ਗੱਲ ਕਰ ਰਹੀ ਹਾਂ। ਮੈਂ ਕਹਿੰਦੀ ਹਾਂ ਵੀ ਇਹਦੇ 'ਚ ਜਿਹੜੇ ਅਸਲ 'ਚ ਪ੍ਰੋਬਲਮ ਕੀ ਹੈ, ਇਹਦੇ 'ਚ ਜਿਹੜੇ ਸਿਆਸੀ ਲੀਡਰ ਨੇ, ਸਿਆਸੀ ਪਾਰਟੀਆਂ ਨੇ ਜਿਹੜੀਆਂ, ਕਿਉਂਕਿ ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਦੇ ਜਿਹੜੀਆਂ ਪਾਰਟੀਆਂ ਦੇ ਉਹ ਬੈਠੇ ਨੇ, ਉਹ ਸਾਰੇ ਵਿੱਚ ਹੈਗੇ ਨੇ, ਸਾਰੀਆਂ ਪਾਰਟੀਆਂ ਦੇ, ਸਾਡੀ ਪਾਰਟੀ ਦੇ ਵੀ ਹੈਗੇ ਨੇ, ਸੋ ਵਿੱਚ ਬੈਠੇ ਹੁੰਦੇ ਨੇ। ਹੁਣ ਬਾਰ ਦੀ ਇਲੈਕਸ਼ਨ ਆ, ਬਾਰ ਦੀ ਇਲੈਕਸ਼ਨ ਹੋਣੀ ਆ, ਉਹ ਆਪਣੀ ਰਾਜਨੀਤੀ ਚਮਕਾਉਣ ਦੇ ਚੱਕਰ 'ਚ ਉਹ ਲੱਗੇ ਹੋਏ ਨੇ ਡੀਫੇਮ ਕਰਨ। ਸੋ ਮੈਂ ਕਹਿੰਦੀ ਆ ਵੀ ਇਹ ਲੋਕਾਂ ਨੂੰ ਤਾਂ ਕਾਨੂੰਨ ਪਤਾ ਨਹੀਂ ਹੈ, ਮਹੱਲੇ ਵਾਲਿਆਂ ਨੂੰ। ਤੁਹਾਨੂੰ ਤਾਂ ਕਾਨੂੰਨ ਪਤਾ ਨਾ, ਤੁਹਾਡੇ ਕੋਲ ਸਾਰੀਆਂ ਰੈਮੇਡੀਜ਼ ਨੇ, ਸਾਰੇ ਕਿਤੇ ਤੁਹਾਡੇ ਅਪੀਲ ਪਾਉਣ ਦੇ ਹਜੇ ਰਸਤੇ ਪਏ ਨੇ। ਤੁਸੀਂ ਇੰਨੀ ਕਾਹਲੀ ਕਿਉਂ ਕਰ ਰਹੇ ਹੋ? ਇੰਨਾ ਪ੍ਰੈਸ਼ਰ ਬਿਲਡ ਕਿਉਂ ਕੀਤਾ ਜਾ ਰਿਹਾ? ਕਾਹਦੇ ਲਈ ਕੀਤਾ ਜਾ ਰਿਹਾ? ਸੋ ਮੈਂ ਦੇਖੋ, ਮੇਰੇ ਖਿਲਾਫ ਕੋਈ ਕੀ ਕਰਦਾ ਉਹਦਾ ਮੈਂ ਆਪੇ ਜਵਾਬ ਦਊਂਗੀ, ਪਰ ਇਸ ਮਸਲੇ ਤੇ ਮੈਂ ਫੇਰ ਕਹਿੰਦੀ ਆ, ਇਸ ਮਸਲੇ ਤੇ ਜੇ ਲੋਕ ਸਹਿਮਤ ਹੁੰਦੇ ਨੇ ਤਾਂ ਇਹਨਾਂ ਨੂੰ ਕਰ ਲਓ। ਮੈਨੂੰ ਕਹਿੰਦੇ ਵੀ ਤੁਸੀਂ ਕਰਾਓ ਜੀ ਬਿਠਾ ਕੇ ਸਾਡਾ ਨਿਬੇੜੋ। ਮੈਂ ਕਿਵੇਂ ਨਿਬੇੜ ਸਕਦੀ ਹਾਂ ਜੀ ਜਦੋਂ ਲੋਕ ਨਹੀਂ ਰਾਜੀ ਹੈਗੇ, ਲੋਕ ਰਾਜੀ ਨਹੀਂ ਹੈਗੇ? ਸੋ ਇਹਨਾਂ ਨੂੰ ਸਹਿਮਤ ਕਰ ਲਓ। ਇਹ ਨਹੀਂ ਸਹਿਮਤ ਹੁੰਦੇ ਤਾਂ ਭਾਈ ਕੋਰਟ ਹੈਗੀ ਆ, ਤਾਂ ਕੋਰਟ ਦੇ ਵਿੱਚ ਤੁਸੀਂ ਫਿਰ ਤੁਹਾਡੇ ਹੱਕ 'ਚ ਹੋ ਜਾਊਗਾ ਤਾਂ ਤੁਸੀਂ ਇੱਥੇ ਆ ਕੇ ਕੋਰਟ ਦੇ ਜੇ ਤੁਹਾਡੇ ਫੈਸਲਾ ਹੱਕ 'ਚ ਹੁੰਦਾ ਤਾਂ ਪੁਲਿਸ ਆਪ ਆ ਕੇ ਤੁਹਾਡਾ ਤੁੜਵਾ ਕੇ ਰਸਤਾ ਤੁਹਾਨੂੰ ਰਸਤਾ ਦਊਗੀ। ਜੇ ਨਹੀਂ ਹੁੰਦਾ ਤਾਂ ਫਿਰ ਕੋਈ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜਾ ਕਿ ਏਦਾਂ ਆ ਕੇ ਧੱਕੇ ਨਾਲ ਕੋਈ ਰਸਤਾ ਲੈ ਲਊਗਾ। ਸੋ ਇਹ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਆ, ਉਹ ਬੰਦ ਕਰਨਾ ਪਊਗਾ। ਅਸੀਂ ਬੜੇ ਸਤਿਕਾਰਯੋਗ ਹਾਂ, ਪੜ੍ਹੇ ਲਿਖੇ ਆ, ਵਕੀਲਾਂ ਦਾ ਬਹੁਤ ਸਤਿਕਾਰ ਹੈ ਲੋਕਾਂ 'ਚ, ਪੜ੍ਹੇ ਲਿਖੇ ਕਾਨੂੰਨ ਦੇ ਜਿਹੜੇ ਰਖਵਾਲੇ ਮੰਨਿਆ ਜਾਂਦਾ। ਸੋ ਇਹ ਚੀਜ਼ਾਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ।
ਜੀ ਬਿਲਕੁਲ, ਇਹ ਸੀ ਵਿਧਾਇਕ ਨਰਿੰਦਰ ਕੌਰ ਭਰਾਜ, ਜਿਨ੍ਹਾਂ ਨੇ ਦੱਸਿਆ ਕਿ ਪਿਛਲੇ ਦਿਨੀਂ ਜੋ ਕੁਝ ਹੋਇਆ ਬੇਹੱਦ ਮੰਦਭਾਗਾ ਸੀ। ਸਾਡੀ ਕੋਈ ਮਨਸ਼ਾ ਨਹੀਂ ਸੀ ਕਿ ਅਸੀਂ ਕਿਸੇ ਦਾ ਨਿਰਾਦਰ ਕਰੀਏ। ਜੇਕਰ ਵਕੀਲ ਭਾਈਚਾਰਾ ਦੀ ਗੱਲ ਕੀਤੀ ਜਾਵੇ ਤਾਂ ਸੜਕਾਂ ਦੇ ਉਤਰੇ ਸੀ ਇਸੇ ਪਲਾਟ ਨੂੰ ਲੈ ਕੇ, ਇਸੇ ਦੀਵਾਰ ਨੂੰ ਲੈ ਕੇ। ਸਾਡੇ ਨਾਲ ਮਨਦੀਪ ਕੌਰ ਮੌਜੂਦ ਨੇ, ਉਹਨਾਂ ਦੇ ਉੱਤੇ ਵੀ ਕੁਝ ਇਲਜ਼ਾਮ ਲੱਗੇ ਸੀ। ਕੀ ਲੱਗੇ ਸੀ, ਗੱਲ ਕਰ ਲੈਂਦੇ ਆ। ਮਨਦੀਪ, ਤੁਹਾਡਾ ਵੀ ਕਾਫੀ ਜ਼ਿਕਰ ਕੀਤਾ ਗਿਆ ਸੀ ਵਕੀਲ ਭਾਈਚਾਰੇ ਵੱਲੋਂ, ਰੌਲਾ ਪਿਆ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਔਰ ਸਰ, ਰੌਲਾ ਕੋਈ ਨਹੀਂ ਸੀ ਸਾਡਾ ਜੀ, ਨਾ ਤਾਂ ਕੋਈ ਪਰਸਨਲ ਜਾਂ ਪੋਲੀਟੀਕਲ ਕਿਸੇ ਨਾਲ ਉਹ ਸੀਗਾ ਜੀ। ਇੱਕ ਹਰਭਜਨ ਨਾਂ ਦਾ ਵਿਅਕਤੀ ਜਿਹੜਾ ਸਾਡੀ ਗਲੀ ਨੂੰ ਮਤਲਬ ਗੈਰ ਤਰੀਕੇ ਨਾਲ ਤੋੜ ਰਿਹਾ ਸੀਗਾ ਜੀ, ਇੱਥੋਂ ਰਸਤਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਮੁਹੱਲਾ ਨਿਵਾਸੀਆਂ ਨੂੰ ਇਤਰਾਜ਼ ਸੀ ਕਿ ਸਾਡੇ ਨਾਲ ਇਹ ਜੇ ਦੀਵਾਰ ਤੋੜੀ ਜਾਂਦੀ ਆ ਤਾਂ ਸਾਡੀ ਸੇਫਟੀ, ਸਾਡੇ ਪਰਿਵਾਰਾਂ ਦੀ ਸਿਕਿਉਰਿਟੀ ਖਤਮ ਹੁੰਦੀ ਆ, ਇਸ ਕਰਕੇ ਇਤਰਾਜ਼ ਸੀਗਾ ਜੀ। ਔਰ ਇਸ ਦੌਰਾਨ ਉਹ ਹਰਭਜਨ ਨਾਮ ਦਾ ਵਿਅਕਤੀ ਜਿਹੜਾ ਆਪ ਤਾਂ ਪਿੱਛੇ ਹੋ ਗਿਆ ਜੀ, ਪਰ ਵਕੀਲ ਸਾਹਿਬਾਨ 35-40 ਵਕੀਲ ਸਾਡੀ ਕਲੋਨੀ ਚ ਆਏ, ਸਾਨੂੰ ਭੈਣਾਂ ਨੂੰ ਡਰਾਇਆ ਧਮਕਾਇਆ ਗਿਆ ਤੇ ਗੈਰ ਤਰੀਕੇ ਨੇ ਉਹਨਾਂ ਨੇ ਵੀ ਲੱਤਾਂ ਮਾਰ ਕੇ ਸਾਡੀਆਂ ਇਹ ਕੰਧਾਂ ਤੋੜੀਆਂ। ਬਕਾਇਦਾ ਸੀਸੀ ਕੈਮਰਿਆਂ ਦੀ ਫੁਟੇਜ ਹੈ ਸਾਡੇ ਕੋਲੇ, ਸਾਰੀ ਵੀਡੀਓ ਹੈ ਜੀ। ਉਹਦੇ ਕਰਕੇ ਸਰ ਸਾਡੇ ਤੇ ਮਤਲਬ ਕੀਤਾ ਜਾ ਰਿਹਾ। ਇੱਕ ਵੀਡੀਓ ਸੀਗੀ ਜਿਹੜੀ ਮੇਰੇ ਦੌਰਾਨ ਪੋਸਟ ਕੀਤੀ ਗਈ ਸੀ ਜੀ ਆਪਣੀ ਫੇਸਬੁੱਕ ਤੇ ਕਿ ਇਹ ਵਕੀਲਾਂ ਦਾ ਇਸ ਤਰ੍ਹਾਂ ਗੈਰ ਤਰੀਕੇ ਨਾਲ ਆਉਣਾ ਸਹੀ ਸੀ ਜਾਂ ਗਲਤ, ਤਾਂ ਫਿਰ ਮੇਰੇ ਤੇ ਸਰ ਪਰਚੇ ਦਾ ਉਹਨਾਂ ਨੇ ਮੰਗ ਕੀਤੀ ਕਿ ਮਨਦੀਪ ਕੌਰ ਤੇ ਪਰਚਾ ਕੀਤਾ ਜਾਵੇ। ਉਹ ਗੈਰ ਤਰੀਕੇ ਨਾਲ ਸਾਡੀ ਕਲੋਨੀ 'ਚ ਆ ਕੇ ਪ੍ਰੈਸ਼ਰ ਬਣਾ ਸਕਦੇ ਨੇ, ਅਸੀਂ ਆਪਣੀ ਲੋਕਾਂ ਤੋਂ ਆਵਾਜ਼ ਪੁੱਛ ਵੀ ਨਹੀਂ ਸਕਦੇ ਕਿ ਸਾਡੇ ਨਾਲ ਜੋ ਹੋ ਰਿਹਾ ਉਹ ਸਹੀ ਹੈ ਜਾਂ ਗਲਤ। ਕਾਨੂੰਨ ਦੇ ਰਾਖੇ ਹੀ ਜਦੋਂ ਇਸ ਤਰ੍ਹਾਂ ਦੇ ਕੰਮ ਕਰਨਗੇ, ਨਜਾਇਜ਼ ਕਬਜ਼ੇ ਕਰਾਉਣਗੇ, ਤਾਂ ਫਿਰ ਅਸੀਂ ਆਮ ਲੋਕ ਦੇਖੋ ਕਿੱਧਰ ਜਾਵਾਂਗੇ ਜੀ।
ਜੀ ਬਿਲਕੁਲ, ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਵੀ ਗੱਲ ਕੀਤੀ ਹੈ ਤੇ ਮਨਦੀਪ ਕੌਰ ਨਾਲ ਵੀ ਗੱਲ ਕੀਤੀ।
ਫਰੈਂਡਜ ਕਲੋਨੀ ਗਲੀ ਨੰਬਰ 7 ਦਾ ਮਾਮਲਾ ਸੀ। ਪਿਛਲੇ ਦਿਨੀ ਕਾਫੀ ਇਸ ਨੂੰ ਮਾਮਲੇ ਨੂੰ ਤੂਲ ਮਿਲਿਆ ਅਤੇ ਵਕੀਲ ਭਾਈਚਾਰੇ ਦੇ ਵੱਲੋਂ ਰੋਡ ਜਾਮ ਕਰ ਦਿੱਤਾ, ਨਾਅਰੇਬਾਜ਼ੀ ਵੀ ਕੀਤੀ ਗਈ। ਪਰ ਅੱਜ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਸਪਸ਼ਟ ਕੀਤਾ ਕਿ ਜੋ ਵੀ ਕੁਝ ਹੋਇਆ ਸਿਰਫ ਨਾਮ ਲੈਣ ਦੇ ਲਈ, ਕਿਉਂਕਿ ਵਾਰ ਦੀਆਂ ਇਲੈਕਸ਼ਨ ਆ ਰਹੀਆਂ ਨੇ, ਕਿਤੇ ਨਾ ਕਿਤੇ ਹਰ ਕੋਈ ਵਿਅਕਤੀ ਚਾਹੁੰਦਾ ਕਿ ਮੈਂ ਫੇਮ ਲੈ ਲਵਾਂ। ਪਰ ਅਜਿਹਾ ਉਹ ਕਹਿੰਦੇ ਨੇ ਕਿ ਮੈਂ ਚੁਣੀ ਹੋਈ ਵਿਧਾਇਕ ਹਾਂ, ਲੋਕਾਂ ਦੀ ਚੁਣੀ ਹੋਈ, ਪਰ ਜੇਕਰ ਲੋਕ ਸਾਡੇ ਕੋਲ ਫਰਿਆਦ ਲੈ ਕੇ ਆਉਂਦੇ ਨੇ ਤਾਂ ਉਹਨਾਂ ਦੀ ਗੱਲ ਸੁਣਨ ਦਾ ਸਾਡੇ ਕੋਲ ਜਿੱਥੇ ਅਧਿਕਾਰ ਆ, ਉੱਥੇ ਹੀ ਸਾਡਾ ਫਰਜ਼ ਵੀ ਬਣਦਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ।